ਹਾਂਜੀ ਸੱਜਣੋ, ਅੱਜ ਆਪਣੇ ਨਾਲ ਸ਼ਾਮਲ ਹੋ ਰਹੇ ਨੇ ਪ੍ਰੋਫੈਸਰ ਸੁਰਜੀਤ ਸਿੰਘ ਨੰਨੂਆਂ ਜੀ। ਤੇ ਇੱਕ ਕੱਲ੍ਹ ਬਹੁਤ ਮਹੱਤਵਪੂਰਨ ਖਬਰ ਸਾਹਮਣੇ ਆਈ ਸੀਗੀ, ਘਟਨਾ ਘਟੀ ਸੀ ਹਰਿਆਣੇ ਦੇ ਵਿੱਚ। ਮੈਂ ਸਾਫ਼ ਕਹਾਂ ਵੀ ਮੇਰੇ ਵਾਸਤੇ ਉਹ ਨਵੀਂ ਖਬਰ ਸੀ, ਪਹਿਲੀ ਵਾਰ ਸੁਣ ਰਿਹਾ ਸੀ ਤੇ ਪਰ ਕਾਫੀ ਉਹ ਕੰਟਰੋਵਰਸ਼ੀਅਲ ਕਹਿ ਸਕਦੇ ਆ ਜਾਂ ਤੇ ਉਹਦੇ ਬਾਰੇ ਆਪਾਂ ਜਾਣਕਾਰੀ ਲਵਾਂਗੇ ਇਹਨਾਂ ਤੋਂ। ਤੇ welcome ਜੀ ਪ੍ਰੋਫੈਸਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਔਲਖ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਜੀ।
ਸਵਾਗਤ ਹੈ ਜੀ ਤੁਹਾਡਾ, ਪਹਿਲੀ ਵਾਰ ਆਪਾਂ ਗੱਲਬਾਤ ਕਰ ਰਹੇ ਹਾਂ। ਤੇ ਇੱਕ ਬਹੁਤ ਹੀ ਮਹੱਤਵਪੂਰਨ ਖਬਰ ਜਿਵੇਂ ਪਹਿਲਾਂ ਮੈਂਸ਼ਨ ਕੀਤਾ ਵੀ ਮੇਰੇ ਸਾਹਮਣੇ ਆਈ ਸੀ, ਜਿਹਦੇ ਬਾਰੇ ਮੈਂ ਕਹਾਂ ਵੀ ਮੈਨੂੰ ਸੱਚਮੁੱਚ ਹੀ ਪਹਿਲੀ ਵਾਰ ਪਤਾ ਲੱਗਾ ਸੀ, ਉਹ ਗੱਲ ਮੈਨੂੰ ਪਤਾ ਨਹੀਂ ਸੀ ਪਹਿਲਾਂ। ਹਰਿਆਣੇ ਦੇ ਨਾਲ ਸੰਬੰਧਿਤ ਹੈ ਜੀ ਉਹ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਆਪਣਾ ਸ਼ਤਾਬਦੀ ਮਨਾ ਰਹੇ ਆ 350 ਸਾਲਾ, ਤੇ ਉਹਦੇ ਨਾਲ ਰਿਲੇਟਡ, ਉਹਦੇ ਨਾਲ ਸੰਬੰਧਿਤ ਖਬਰ ਹੈਗੀ ਹੈ ਜੀ ਉਹ। ਤੇ ਫਿਰ ਉਹਦੇ ਵਾਸਤੇ ਮੈਨੂੰ ਜ਼ਰੂਰੀ ਸੀਗਾ ਵੀ ਕਿਸ ਤੋਂ ਇਹਦੀ ਕਲੈਰਿਟੀ ਲਈ ਜਾਵੇ। ਤਾਂ ਜਿਸ ਤਰ੍ਹਾਂ ਤੁਸੀਂ ਦੱਸਿਆ ਫਿਰ ਵੀ ਆਪਾਂ ਪਹਿਲਾਂ ਗੱਲ ਹੋਈ ਆ ਵੀ ਤੁਹਾਡੇ ਤੋਂ ਸਿਵਾ, ਤੁਹਾਡੇ ਜਿੰਨੀ ਕੋਈ ਕਲੈਰਿਟੀ ਇਹਦੇ ਬਾਰੇ ਦੇ ਨਹੀਂ ਸੀ ਸਕਦਾ, ਪਰ ਆਪਾਂ ਉਸ ਨੂੰ ਗੱਲ ਸ਼ੁਰੂ ਕਰਦੇ ਹਾਂ। ਜਿਵੇਂ ਕਿ ਇੱਕ ਦਾਹੀਆ ਨਾਂ, ਮੈਨੂੰ ਨਾਂ ਨਹੀਂ ਯਾਦ ਆ ਰਿਹਾ ਪੂਰਾ, ਉਹਨਾਂ ਦੇ ਨਾਂ ਲੈ ਕੇ ਤੇ ਉਹਨਾਂ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜਾ ਸੀਸ ਲੈ ਕੇ ਗਏ ਨੇ ਜਦੋਂ ਭਾਈ ਜੈਤਾ ਜੀ, ਤੇ ਉਹਦੇ ਨਾਲ ਇੱਕ ਸੰਬੰਧਿਤ ਘਟਨਾ ਸਾਹਮਣੇ ਆਈ ਹੈ ਜੀ। ਉਹਦੇ ਬਾਰੇ ਕੀ ਖਿਆਲ ਹੈ ਜੀ ਤੁਹਾਡਾ, ਕੀ ਤੁਹਾਡੀ ਜਾਣਕਾਰੀ ਉਹਦੇ ਮੁਤਾਬਿਕ?
ਔਲਖ ਸਾਹਿਬ, ਮੈਂ ਜਿਵੇਂ ਸਿੱਖ ਇਤਿਹਾਸ ਦੇ ਬਾਰੇ ਕਾਫੀ ਰਿਸਰਚ ਕੀਤੀ ਹੋਈ ਹੈ, ਲੈਂਗੁਏਜ ਡਿਪਾਰਟਮੈਂਟ 'ਚ ਜੌਬ ਕੀਤੀ ਸੀ ਮੈਂ। ਹਾਂਜੀ। ਤੇ ਉੱਥੇ ਫਿਰ ਮੇਰਾ ਕਾਫੀ ਲਾਇਬ੍ਰੇਰੀਆਂ 'ਚ ਪੁਰਾਣੇ ਖਰੜਿਆਂ ਦੇ ਨਾਲ ਵਾਹ ਪਿਆ। ਹਾਂਜੀ। ਤੇ ਫਿਰ ਮੈਂ ਸਿੱਖ ਇਤਿਹਾਸ ਦੀ ਕਿਤਾਬ ਲਿਖੀ ਸੀ। ਸਿੱਖ ਇਤਿਹਾਸ ਦੀ ਕਿਤਾਬ ਲਿਖਣ ਤੋਂ ਬਾਅਦ ਫਿਰ ਮੈਂ ਦੂਜੇ ਪਾਸੇ code of conduct, Sikh code of conduct, ਹਾਂਜੀ, ਆਪਣੀ ਜੋ ਸਿੱਖ ਰਹਿਤ ਮਰਿਆਦਾ ਹੈ ਨਾ, ਉਹਦੇ ਬਾਰੇ ਫਿਰ ਮੈਂ ਕੰਮ ਕੀਤਾ ਜਦੋਂ। ਹਾਂਜੀ। ਤੇ ਫਿਰ ਮੈਨੂੰ ਮੌਕਾ ਮਿਲਿਆ ਹੈ ਕੰਪੈਰੇਟਿਵ ਸਟੱਡੀ ਕਰਨ ਦਾ ਹੋਰ ਧਰਮਾਂ ਦੀ, ਕਿ ਇਹਨਾਂ ਦਾ ਕੀ ਫਰਕ ਹੈ ਸਿੱਖ ਧਰਮ ਦੇ ਨਾਲੋਂ, ਤੇ ਸਿੱਖ ਧਰਮ ਦੀਆਂ ਕਿਹੜੀਆਂ ਕਿਹੜੀਆਂ ਮਰਿਆਦਾ, ਕੀ ਕੀ, ਕਿਵੇਂ ਕਿਵੇਂ ਚੱਲਦੇ, ਕੀ ਕੀ ਅਲੱਗ ਹੈ ਇਹਨਾਂ 'ਚ। ਹਾਂਜੀ। ਫਿਰ ਉਸੇ ਦੇ ਦੌਰਾਨ ਇਹ ਚੀਜ਼ਾਂ ਜੋ ਹੈਗੀਆਂ ਮੌਜੂਦਾ, ਜੋ ਵਾਪਰ ਰਹੇ ਹੈ ਘਟਨਾਵਾਂ, ਹਾਂਜੀ, ਇਹ ਵੀ ਦੇਖਣ ਦਾ ਮੌਕਾ ਮਿਲਿਆ ਸਾਰਾ। ਇਹ ਜੇਕਰ ਆਪਾਂ ਦੇਖੀਏ ਹਰਿਆਣੇ 'ਚ ਜੋ ਘਟਨਾ ਵਾਪਰੀ ਹੈ, ਇਹ ਘਟਨਾ ਸਾਡੀ ਇਸ ਕਰਕੇ ਵਾਪਰਦੀਆਂ, ਇਹੋ ਜਿਹੀਆਂ ਘਟਨਾਵਾਂ ਅਕਸਰ ਵਾਪਰਦੀਆਂ, ਪਹਿਲਾਂ ਵੀ ਵਾਪਰੀ ਹੈ ਇੱਕ ਘਟਨਾ ਇੱਕ ਵਾਰੀ ਜਿਵੇਂ ਕਹਿ ਸਕਦੇ ਹਾਂ ਕਿ ਭਾਈ ਜੈਤਾ ਜੀ ਦੇ ਨਾਲ ਵੀ ਏਦਾਂ ਦੀ ਘਟਨਾ ਜੋੜੀ ਜਾਂਦੀ ਹੈ ਇੱਕ। ਹਾਂਜੀ। ਇਹ ਦੂਜੀ ਵਾਰ ਆਈ ਹੈ ਘਟਨਾ, ਇਹ ਅੱਜ ਦੂਜੇ ਰੂਪ 'ਚ ਹੈ। ਪਹਿਲਾਂ ਸਾਡੇ ਸਿੱਖਾਂ ਦੇ ਰੂਪ 'ਚ ਹੀ ਇਹ ਪ੍ਰਚਲਿਤ ਕੀਤੀ ਗਈ ਸੀ ਇੱਕ ਇਹੋ ਜਿਹੀ ਮਿਥਿਹਾਸਕ ਕਹਾਣੀ, ਤੇ ਅੱਜ ਇਹ ਹੈਗੀ ਹੈ ਦੂਸਰੇ ਧਰਮ ਦੇ ਵਿਅਕਤੀ ਜੋ ਕਿ ਹਰਿਆਣੇ ਦੇ ਦਹੀਆ ਲੋਕ ਹੁੰਦੇ ਹੈ, ਦਹੀਆ ਕਹਿੰਦੇ ਆ ਇਹਨਾਂ ਨੂੰ, ਤੇ ਇਹ ਇਹਨਾਂ ਦੇ ਨਾਲ ਜੋੜੀ ਗਈ ਹੈ। ਹਾਂਜੀ। ਇਹ ਚੱਕਰ ਕੀ ਹੈ ਇਹਦਾ, ਇਸ ਘਟਨਾ ਦਾ? ਇਹ ਇੱਕ ਹਿੰਦੂ ਧਰਮ ਦਾ ਜਿਹੜਾ ਇਤਿਹਾਸ ਹੈ, ਉਹ ਬੇਸਿਕਲੀ ਸਾਡਾ ਕਹਿ ਸਕਦੇ ਹਾਂ ਕਿ ਮਿਥਿਹਾਸ ਤੇ ਬੇਸਡ ਹੈ ਜ਼ਿਆਦਾਤਰ।
ਬਿਲਕੁਲ ਜੀ, ਹਾਂ।
ਤੇ ਸਿੱਖ ਧਰਮ ਦਾ ਇਤਿਹਾਸ ਹੈ ਜਿਹੜਾ, ਉਹ ਵੀ ਇਹਦੇ ਤੇ ਪਰਛਾਵਾਂ ਪੈਂਦਾ ਹੈ ਕਦੇ ਕਦੇ, ਬਿਲਕੁਲ, ਮਿਥਿਹਾਸ ਦਾ।
ਹਾਂਜੀ, ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ, ਬਿਲਕੁਲ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨੂੰ।
ਹਾਂਜੀ, ਪਰ ਫਿਰ ਸਿੱਖ ਪੰਥ ਹੈ ਜੋ ਇਹਨੂੰ ਹੱਲ ਕਰ ਲੈਂਦਾ ਕਿਸੇ ਨਾ ਕਿਸੇ ਤਰੀਕੇ। ਹਾਂਜੀ। ਵੀ ਜਿਵੇਂ ਪਹਿਲਾਂ ਇਹ ਗੱਲ ਚੱਲੀ ਸੀ ਕਿ ਭਾਈ ਜੈਤਾ ਜੀ ਦੇ ਫਾਦਰ ਸਾਹਿਬ ਦਾ ਵੀ ਐਸੇ ਤਰੀਕੇ ਉਹਨਾਂ ਨੇ ਸੀਸ ਕੱਟ ਕੇ ਰੱਖਿਆ ਸੀ ਦਿੱਲੀ 'ਚ।
ਹਾਂਜੀ, ਹਾਂਜੀ।
ਉਹ ਘਟਨਾ ਇਸ ਤਰੀਕੇ ਹੈ ਕਿ ਜਦੋਂ ਭਾਈ ਜੈਤਾ ਜੀ ਨੂੰ ਇਹ ਪਤਾ ਲੱਗਦਾ ਹੈ, ਹਾਂਜੀ, ਕਿ ਗੁਰੂ ਸਾਹਿਬ ਦਾ ਸੀਸ ਉਤਾਰ ਦਿੱਤਾ ਗਿਆ ਹੈ ਸਭ, ਤਾਂ ਉਸ ਤੋਂ ਬਾਅਦ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਇਹਨੂੰ ਅਸੀਂ ਸੀਸ ਨੂੰ ਆਪਣੇ ਕਬਜ਼ੇ ਵਿੱਚ ਕਿਸ ਤਰ੍ਹਾਂ ਲਈਏ, ਹਾਂਜੀ, ਤੇ ਫਿਰ ਇਹਨੂੰ ਅਸੀਂ ਲੈ ਕੇ ਗੁਰੂ ਸਾਹਿਬ ਤੱਕ ਪੁੱਜਦਾ ਕਿਵੇਂ ਕਰੀਏ। ਹਾਂਜੀ। ਤੇ ਉਹਦੇ 'ਚ ਫਿਰ ਇੱਕ ਇਹ ਏਦਾਂ ਦੀ ਸਟੋਰੀ ਆਉਂਦੀ ਹੈ, ਏਦਾਂ ਦੀ ਕਹਾਣੀ ਆਉਂਦੀ ਹੈ ਕਿ ਭਾਈ ਜੈਤਾ ਜੀ ਦੇ ਜੋ ਪਿਤਾ ਜੀ ਸੀ, ਭਾਈ ਆਗਿਆ ਰਾਮ ਜੀ, ਹਾਂਜੀ, ਉਹਨਾਂ ਦੇ ਨਾਲ ਤੇ ਇੱਕ ਦੋ ਹੋਰ ਸੱਜਣਾਂ ਦੇ ਨਾਂ ਆਉਂਦੇ ਆ ਸਿੱਖਾਂ ਦੇ, ਕਿ ਉਹਨਾਂ ਦੇ ਨਾਲ ਬੈਠ ਕੇ ਮਤਾ ਪਕਾਇਆ ਜਾਂਦਾ ਹੈ ਕਿ ਇਹ ਕਿਵੇਂ ਹੱਲ ਕੀਤਾ ਜਾਵੇ ਇਹਦਾ। ਤੇ ਫਿਰ ਉਹ ਕਹਿੰਦੇ ਆ ਕਿ ਅਸੀਂ ਇਸ ਤਰ੍ਹਾਂ ਕਰਦੇ ਹਾਂ ਕਿ ਜਿਹੜਾ ਸਾਡਾ ਉੱਥੋਂ ਦਾ ਕੋਤਵਾਲ ਹੈ, ਕੋਤਵਾਲ ਨੂੰ ਅਸੀਂ ਬਰਾਈਬ ਦਿੰਦੇ ਹਾਂ ਕੁਛ। ਵੀ ਬਰਾਈਬ ਦੇ ਕੇ ਫਿਰ ਉਹ ਅੱਗੇ ਕਹਾਣੀ ਜਿਹੀ ਚੱਲਦੀ ਹੈ ਇਸ ਤਰ੍ਹਾਂ। ਫਿਰ ਉਹ ਬਰਾਈਬ ਦੇਣ ਤੋਂ ਬਾਅਦ ਜਿਹੜਾ ਕੋਤਵਾਲ ਹੁੰਦਾ, ਉਹ ਕਹਿੰਦੇ ਉਹਨਾਂ ਨੂੰ ਇਹ ਕਹਿ ਦਿੰਦਾ ਹੈ ਕਿ ਤੁਸੀਂ ਇਸ ਤਰ੍ਹਾਂ ਕਰੋ ਵੀ ਸਾਨੂੰ ਇੱਕ ਸੀਸ ਇੱਥੇ ਕੱਟ ਕੇ ਰੱਖ ਜਾਓ ਤੇ ਉਹਦੇ ਬਦਲੇ ਇਹ ਸੀਸ ਤੁਸੀਂ ਲਿਜਾ ਸਕਦੇ ਹੋ।
ਠੀਕ ਹੈ।
ਫਿਰ ਉਹ ਕੀ ਕਰਦੇ ਆ, ਕਹਿੰਦੇ ਆ ਕਿ ਜੈਤਾ ਜੀ ਨੇ ਕਿਹਾ, "ਹਾਂ ਜੀ, ਮੇਰਾ ਸੀਸ ਕੱਟ ਦਿਓ ਤੇ ਉੱਥੇ ਰੱਖ ਦਿਓ।" ਫਿਰ ਉਹ ਉਹਨਾਂ ਦੇ ਫਾਦਰ ਸਾਹਿਬ ਜਾਂ ਕੋਈ ਹੋਰ ਸਿੱਖ ਇਹ ਕਹਿੰਦੇ ਆ, ਕਲੇਮ ਕਰਦੇ ਆ ਕਿ ਭਾਈ ਤੁਹਾਡੀ ਤਾਂ ਉਮਰ ਹਲੇ ਬਚਪਨਾ ਹੈ, ਤੁਹਾਡਾ ਤੇ ਚਿਹਰਾ ਮਿਲਦਾ ਨਹੀਂ ਉਹਨਾਂ ਦੇ ਨਾਲ, ਸਾਡੀ ਉਮਰ ਹੈ ਜੋ ਕਿ ਗੁਰੂ ਸਾਹਿਬ ਦੇ ਬਰਾਬਰ ਦੀ ਹੈ। ਹਾਂਜੀ। ਸੋ ਉਹਨਾਂ ਦੇ ਨਾਲ ਚਿਹਰਾ ਮੇਰਾ ਮੋਹਰਾ ਵੀ ਮਿਲਦਾ ਹੈ, ਵੀ ਤੁਸੀਂ ਇਸ ਤਰ੍ਹਾਂ ਕਰੋ, ਉਹਨਾਂ ਦੇ ਫਾਦਰ ਸਾਹਿਬ ਕਹਿੰਦੇ ਆ, ਭਾਈ ਆਗਿਆ ਰਾਮ ਜੀ, ਕਿ ਤੁਸੀਂ ਮੇਰਾ ਸਿਰ ਕੱਟ ਕੇ ਇੱਥੇ ਰੱਖ ਦਿਓ ਤੇ ਤੁਸੀਂ ਗੁਰੂ ਸਾਹਿਬ ਦਾ ਸੀਸ ਲੈ ਕੇ ਚਲੇ ਜਾਓ। ਹਾਂਜੀ। ਫਿਰ ਇਹ ਏਦਾਂ ਹੀ ਕਰਦੇ ਆ ਤੇ ਉਹਨਾਂ ਦਾ ਸੀਸ ਕੱਟ ਕੇ ਉਸ ਜਗ੍ਹਾ ਤੇ ਰੱਖ ਦਿੰਦੇ ਆ ਤੇ ਉੱਥੋਂ ਫਿਰ ਇਹ ਸੀਸ ਲੈ ਕੇ ਭਾਈ ਜੈਤਾ ਜੀ ਚੱਲ ਪੈਂਦੇ ਆ।
ਠੀਕ ਹੈ।
ਤੇ ਇਹ ਸਟੋਰੀ ਸੀ ਪੁਰਾਣੀ ਇੱਕ। ਫਿਰ ਇਹਨੂੰ ਦੁਬਾਰਾ ਸਾਡੇ ਲੈਂਗੁਏਜ ਡਿਪਾਰਟਮੈਂਟ ਦਾ ਇੱਕ ਆਫੀਸਰ ਸੀ, ਦਲਬੀਰ ਸਿੰਘ ਸ਼ਾਇਦ ਉਹਦਾ ਨਾਮ, ਦਲਬੀਰ ਸਿੰਘ, ਹਾਂਜੀ। ਹਾਂਜੀ। ਉਹਨੇ ਦੁਬਾਰਾ ਇੱਕ ਮਹਾਕਾਵਿ ਲਿਖਿਆ, ਉਹਦੇ 'ਚ ਵੀ ਫਿਰ ਐਸੇ ਨੇ ਐਸੇ ਤਰ੍ਹਾਂ ਸਟੋਰੀ ਬਣਾ ਕੇ ਲਿਖੀ, ਹਾਂਜੀ, ਕਿ ਇਹ ਇਸ ਤਰ੍ਹਾਂ ਕਰਕੇ ਸੀਸ ਉਹਨਾਂ ਨੇ ਲੈ ਕੇ ਆਂਦਾ, ਤੇ ਹੁਣ ਵੀ ਕਈ ਬੰਦੇ ਇਸ ਤਰ੍ਹਾਂ ਦਾ ਕਲੇਮ ਕਰਦੇ ਆ। ਹਾਂਜੀ। ਫਿਰ ਉਸ ਤੋਂ ਬਾਅਦ ਇਸ ਤੋਂ ਇਲਾਵਾ ਇਹ ਵੀ ਕਲੇਮ ਕਰਦੇ ਆ ਕਦੇ ਕਦੇ ਕਿ ਹੋਰ ਕਮਿਊਨਿਟੀ ਦੇ ਜਿਹੜੇ ਲੋਕ ਹੈ, ਉਹ ਇੰਨੇ ਕੈਪੇਬਲ ਨਹੀਂ ਸੀ ਕਿ ਇਹ ਸੀਸ ਉੱਥੋਂ ਲੈ ਸਕਦੇ। ਉਹਨਾਂ ਨੇ ਲਿਆ ਤੇ ਉਸ ਤੋਂ ਬਾਅਦ ਲੈ ਕੇ ਫਿਰ ਚੱਲੇ, ਫਿਰ ਦੌੜਦੇ ਗਏ, ਭੱਜਦੇ ਗਏ, ਫਿਰ ਰਾਹਾਂ 'ਚ ਏਦਾਂ ਵਾਪਰਦਾ ਗਿਆ। ਫਿਰ ਹੁਣ ਅੱਗੇ ਜਦੋਂ ਇਹ ਮਿਥਿਹਾਸ ਸਾਡੇ 'ਚ ਪ੍ਰਚਲਿਤ ਸੀ ਕਿਸੇ ਤਰੀਕੇ, ਹਾਂਜੀ, ਉਸ ਨੂੰ ਸਾਡਾ 1675 ਤੋਂ ਲੈ ਕੇ 1975 ਦਾ ਜਿਹੜਾ ਅਸੀਂ 300 ਸਾਲਾ ਮਨਾਇਆ, ਹਾਂਜੀ, ਉਸ ਸਮੇਂ ਫਿਰ ਪੰਥ ਨੇ ਇਸ ਸਮੱਸਿਆ ਦਾ ਹੱਲ ਲੱਭ ਲਿਆ। ਹਾਂਜੀ, ਫਿਰ ਕੀ ਹੁੰਦਾ ਹੈ, ਪੰਥ ਇਹਦੀ ਰਿਸਰਚ ਕਰਵਾ ਲੈਂਦਾ ਉਸ ਸਮੇਂ ਤੇ ਕਿ ਕੀ ਵਾਪਰਿਆ ਸੀ ਸਾਰਾ, ਇਹ ਭਾਣਾ ਜੋ ਵਰਤਿਆ ਸੀ।
ਠੀਕ ਹੈ ਜੀ।
ਉਹਦੇ ਬਾਰੇ ਸਾਡਾ SGPC ਵੱਲੋਂ ਰਿਸਰਚ ਕਰਵਾਈ ਜਾਂਦੀ ਹੈ ਤੇ ਰਿਸਰਚ ਉਹ ਸਿਮਰਤੀ ਗ੍ਰੰਥ, ਹਾਂਜੀ, ਗੁਰੂ ਤੇਗ ਬਹਾਦਰ ਸਿਮਰਤੀ ਗ੍ਰੰਥ ਦੇ ਰੂਪ 'ਚ ਫਿਰ ਪ੍ਰਕਾਸ਼ਿਤ ਕੀਤੀ ਜਾਂਦੀ ਹੈ ਉਹ ਖੋਜ ਸਾਰੀ ਸਾਡੀ।
ਠੀਕ ਹੈ ਜੀ।
ਤੇ ਉਹਦੇ 'ਚ ਵਰਣਨ ਕੀਤਾ ਗਿਆ ਹੈ, ਭਾਈ ਜੈਤਾ ਜੀ ਦੇ ਨਾਲ ਭਾਈ ਨਨੂਆ, ਭਾਈ ਅੱਡਾ ਵੀ, ਹੋਰ ਗੁਰਸਿੱਖ ਤਿੰਨ ਸ਼ਾਮਲ ਸੀ। ਹਾਂਜੀ। ਤੇ ਇਹ ਜੇਕਰ ਆਪਾਂ ਦੇਖੀਏ ਕਿ ਉਹਨਾਂ ਨੂੰ ਇਹ ਕਿਵੇਂ ਪਤਾ ਲੱਗਾ, ਇਹ ਉਹਨਾਂ ਨੂੰ ਇਸ ਤਰ੍ਹਾਂ ਪਤਾ ਲੱਗਾ ਕਿ ਜਿਹੜਾ ਸਾਡਾ ਪਹਿਲਾਂ ਇਤਿਹਾਸ ਲਿਖਿਆ ਜਾਂਦਾ ਸੀ, ਉਹ ਸਾਡਾ ਜਿਵੇਂ ਭੱਟਾਂ ਦੀਆਂ ਵਹੀਆਂ 'ਚ ਹੁੰਦਾ ਸੀ ਇਹ।
ਹਾਂ, ਭੱਟ ਵਹੀਆਂ 'ਚ, ਠੀਕ ਹੈ ਜੀ।
ਭੱਟ ਵਹੀਆਂ 'ਚ, ਹਾਂਜੀ। ਉਹ ਭੱਟ ਵਹੀ ਮੁਲਤਾਨੀ ਦਾ ਹਵਾਲਾ ਦੇ ਕੇ ਉਸ ਕਿਤਾਬ ਦੇ ਵਿੱਚ, ਸਿਮਰਤੀ ਗ੍ਰੰਥ ਦੇ ਵਿੱਚ ਲਿਖਿਆ ਗਿਆ ਹੈ। ਹਾਂਜੀ। ਸਿਮਰਤੀ ਗ੍ਰੰਥ ਦੀ ਮੈਂ ਤੁਹਾਨੂੰ ਕਾਪੀ ਦਿਖਾ ਦਿੰਦਾ ਹਾਂ, ਮੇਰੇ ਕੋਲੇ ਫੋਟੋ ਕਾਪੀ ਹੈਗੀ ਹੈ। ਹਾਂਜੀ। ਜੇਕਰ ਤੁਸੀਂ ਦੇਖੋ, ਹਾਂਜੀ। ਇਹ ਫੋਟੋ ਕਾਪੀ ਹੈ ਸਿਮਰਤੀ ਗ੍ਰੰਥ ਦੀ, ਆਪਾਂ ਦੇਖ ਸਕਦੇ ਹਾਂ। ਹਾਂਜੀ। ਸਿਮਰਤੀ ਗ੍ਰੰਥ ਦੀ ਫੋਟੋ ਕਾਪੀ ਹੈ ਇਹ ਮੇਰੇ ਕੋਲੇ।
ਠੀਕ ਹੈ ਜੀ।
ਤੇ ਇਹਦੇ 'ਚ ਲਿਖਿਆ ਕੀ ਹੋਇਆ, ਪੰਨੇ ਤੇ, 6 ਪੰਨੇ ਤੇ, 13 ਪੰਨੇ ਤੇ, 122 ਪੰਨੇ ਤੇ ਇਹਦਾ ਹਵਾਲਾ ਦਿੱਤਾ ਗਿਆ ਹੈ।
ਠੀਕ ਹੈ ਜੀ।
ਜਿਹੜਾ 22 ਪੰਨਾ ਹੈ ਨਾ, ਉਹਦੇ ਤੇ ਲਿਖਿਆ ਗਿਆ ਹੈ, ਜੈਤਾ ਬੇਟਾ ਆਗਿਆ ਰਾਮ ਕਾ, ਹਾਂਜੀ, ਨਾਨੂ ਬੇਟਾ ਬਾਘੇ ਕਾ। ਜੈਤਾ ਬੇਟਾ ਆਗਿਆ ਰਾਮ ਕਾ, ਨਾਨੂ ਬੇਟਾ ਬਾਘੇ ਕਾ, ਅੱਡਾ ਬੇਟਾ ਖੇਮੇ ਕਾ, ਪੋਤਾ ਪਰਮੇ ਦਾ, ਗੁਰੂ ਕਾ ਸੀਸ ਪਾਏ, ਕੀਰਤਪੁਰ ਪਰਵਾਨਾ ਮਹਿਲ ਆਏ, ਸੰਬਤ।
1732 ਮੱਘਰ ਸੁਦੀ ਦਸਮੀਂ ਕੇ ਦਿਨ 11 को दाग दिया ਮੱਖੋਵਾਲ में। ਇਹ ਫੈਕਟ ਹੈ ਜਿਹੜਾ ਸਾਡੇ ਸਾਹਮਣੇ ਆ ਜਾਂਦਾ ਹੈ। ਸੋ
ਇੱਕ ਤਾਂ ਲਿਖਤ ਸਾਡੇ ਕੋਲ ਇਤਿਹਾਸ ਲਿਖਤ ਹੈਗਾ ਜੀ, ਹੈ ਨਾ, ਇਹਨੂੰ ਆਪਾਂ ਮਿਥਿਹਾਸ ਕਿਵੇਂ ਬਣਾ ਸਕਦੇ ਨੇ ਫਿਰ ਲੋਕ?
ਹਾਂਜੀ।
ਕੋਸ਼ਿਸ਼ ਕਰ ਰਹੇ ਨੇ। ਚਲੋ ਹਾਂਜੀ, ਤੁਸੀਂ ਆਪਣੀ ਗੱਲ ਜਾਰੀ ਰੱਖੋ ਜੀ।
ਹਾਂਜੀ, ਉਹਨਾਂ ਨੇ ਕੋਸ਼ਿਸ਼ ਕੀਤੀ ਸੀ, ਪਰ ਇਹਦਾ ਹੱਲ ਲੱਭ ਲਿਆ ਅਸੀਂ।
ਠੀਕ ਹੈ ਜੀ।
ਤੇ ਉਸ ਤੋਂ ਇਲਾਵਾ ਜੇਕਰ ਦੇਖੀਏ ਵੀ ਜਿਸ ਤਰੀਕੇ ਦੇ ਨਾਲ ਫੇਰ ਪੇਸ਼ਕਾਰੀ ਕੀਤੀ ਜਾਂਦੀ ਸੀ ਇਸ ਘਟਨਾ ਦੀ, ਹਾਂਜੀ, ਉਹ ਵੀ ਬੜੀ, ਮਤਲਬ ਕਿ ਸਿੱਖ ਇਤਿਹਾਸ, ਸਿੱਖਾਂ ਤੇ ਇੱਕ ਇਸ ਤਰੀਕੇ ਦੇ ਨਾਲ, ਕੀ ਹੈ, ਤਾਅਨਾ ਜਿਹਾ ਮਾਰਨਾ, ਮਿਹਣਾ ਜਿਹਾ ਦੇਣਾ, ਜਾਂ ਜੇ ਸਿੱਧੀ ਜਿਹੀ ਭਾਸ਼ਾ 'ਚ ਕਹੀਏ ਕਿ ਬਹੁਤ ਮੰਦਾ ਬੋਲ ਦੇਣਾ, ਇਹ ਕਹਿਣਾ ਕਿ ਗੁਰੂ ਸਾਹਿਬ ਦਾ ਸੀਸ ਚੁੱਕਣ ਵਾਸਤੇ ਉੱਥੇ ਕੋਈ ਨਹੀਂ ਸੀ ਹੈਗਾ, ਇੱਕ ਬੰਦਾ ਗਿਆ ਸੀ ਜਿਹਨੇ ਇਹ ਕੀਤਾ, ਉਹ ਸਾਡਾ ਸੀ, ਉਹ ਕੌਣ ਸੀ, ਉਹ ਕਿਹਦਾ ਸੀ, ਇਸ ਤਰ੍ਹਾਂ ਕਰਕੇ ਮਤਲਬ ਕਿ ਬਹੁਤ ਕਈ ਵਾਰੀ ਮੈਂ ਦੇਖਦਾ ਵੀਡੀਓਜ਼ ਘੁੰਮਦੀਆਂ, ਈਵਨ ਹੁਣ ਵੀ SGPC ਦੇ ਸਾਡੇ ਸਕੱਤਰ ਹੈ, ਉਹਨਾਂ ਦੇ ਬਾਰੇ ਵੀ ਕਾਫੀ ਕੁਝ ਕਿਹਾ ਗਿਆ ਸੀ ਕਿ ਜਦੋਂ ਉਹਨਾਂ ਦੇ ਨਾਲ ਝਗੜਾ ਪਿਆ ਸੀ ਇਹਨਾਂ ਦਾ, ਫਿਰ ਉੱਥੇ ਵੀ ਸਾਬਕਾ ਸਕੱਤਰ ਦੇ ਬਾਰੇ ਇਹਨਾਂ ਨੇ ਉਹਨਾਂ ਨੂੰ ਵੀ ਮੰਦਾ ਬੋਲਿਆ ਤੇ ਨਾਲ ਹੀ ਫਿਰ ਗੁਰੂ ਇਹ ਸਾਰੀ ਕਮਿਊਨਿਟੀ ਨੂੰ ਤੇ ਸਿੱਖਾਂ ਨੂੰ ਉਹਨਾਂ ਨੇ ਮੰਦਾ ਬੋਲਿਆ ਸੀ ਇਸ ਦੇ ਬਾਰੇ। ਸੋ ਇਹ ਚੀਜ਼ਾਂ ਜਿਹੜੀਆਂ ਇਹ ਬਾਰ-ਬਾਰ ਉੱਭਰਦੀਆਂ ਹੈ, ਪਰ ਇਹਦਾ ਹੱਲ ਇਹ ਹੋ ਗਿਆ। ਹੁਣ ਜੇਕਰ ਅਸੀਂ ਦੇਖੀਏ ਫਿਰ ਦੁਬਾਰਾ ਇਹ ਉੱਭਰੀ ਹੈ। ਇਹ ਹੁਣ ਪਹਿਲਾਂ ਸਾਡੇ ਸਿੱਖਾਂ ਦੇ ਸਮਾਜਿਕ ਤਾਣੇ ਬਾਣੇ ਰਾਹੀਂ ਇਸ ਨੂੰ ਉਭਾਰਨ ਦੀ ਕੋਸ਼ਿਸ਼ ਕੀਤੀ ਗਈ ਸੀ।
ਹਾਂਜੀ, ਠੀਕ ਹੈ।
ਇਹ ਵੀ ਗੈਰ ਸਿੱਖ ਹੋਰ ਸੀ ਜਿਹੜੇ, ਹਾਂਜੀ, ਜਿਵੇਂ ਹੁਣ ਰੰਗਰੇਟੇ ਤਾਂ ਸਿੱਖ ਹੈਗੇ ਸਾਡੇ ਨਾਲ, ਪਰ ਜਿਹੜੇ ਗੈਰ ਸਿੱਖ ਸੀ, ਉਹਨਾਂ ਨੇ ਉਹਨਾਂ ਦਾ ਬੈਨੀਫਿਟ ਲੈਣ ਦੇ ਵਾਸਤੇ ਫਿਰ ਇਹ ਤਰੀਕੇ, ਅਲੱਗ ਤਰੀਕੇ ਦੇ ਨਾਲ ਪੇਸ਼ਕਾਰੀ ਕਰ ਦਿੱਤੀ ਹੈ ਇਹਦੀ।
ਹਾਂਜੀ, ਹਾਂਜੀ।
ਤੇ ਹੁਣ ਜਦੋਂ ਅਸੀਂ ਇਹ ਦੇਖਦੇ ਹਾਂ ਭਾਈ ਦਈਆ ਆ ਗਏ ਜਿਹੜੇ ਇਹ ਹਰਿਆਣੇ ਵਾਲੇ ਸਾਡੇ ਆ ਜਾਂਦੇ ਆ, ਤੇ ਇਹ ਵੀ ਫਿਰ ਇਹਦੇ 'ਚ ਵੀ ਅਸੀਂ ਦੇਖ ਸਕਦੇ ਹਾਂ ਕਿ ਇੱਕ ਤਾਂ ਮਿਥਿਹਾਸ ਹੈ, ਇੱਕ ਸਮਾਜਿਕ ਤਾਣੇ ਬਾਣੇ ਦੇ ਨਾਲ ਇਹ ਤਾਣੇ ਬਾਣੇ ਨੂੰ ਅਫੈਕਟ ਕਰਨ ਦੀ ਕੋਸ਼ਿਸ਼ ਕੀਤੀ ਹੈ ਸਾਡੇ ਨੂੰ, ਸਿੱਖਾਂ ਦੇ ਨੂੰ।
ਠੀਕ ਹੈ ਜੀ।
ਕਿ ਅਸੀਂ ਇਹ ਕਹਿ ਦਿੰਦੇ ਹਾਂ ਕਿ ਇੱਕ ਦਈਆ ਜੱਟ ਸਾਡਾ ਆਇਆ ਸੀ ਤੇ ਉਹ ਏਦਾਂ ਕੀਤਾ ਸੀ ਉਹਨੇ ਤੇ ਫਿਰ ਤਾਂ ਕਰਕੇ ਸਾਡੀ ਲਾਜ ਬਚ ਗਈ ਹੈ। ਹਾਂਜੀ। ਇੱਥੇ ਆ ਜਾਂਦੀ ਹੈ ਗੱਲ ਸਾਰੀ। ਪਰ ਜੇਕਰ ਅਸੀਂ ਇਹਨੂੰ ਧਿਆਨ ਨਾਲ ਦੇਖੀਏ ਸਾਰੀ ਗੱਲ ਨੂੰ, ਘਟਨਾ ਨੂੰ, ਤਾਂ ਇਹ ਠੀਕ ਨਹੀਂ ਜਾਪਦੀ।
ਹਾਂਜੀ।
ਕਿਉਂਕਿ ਹੋਰਾਂ ਧਰਮਾਂ 'ਚ ਮਿਥਿਹਾਸ ਚੱਲ ਜਾਂਦਾ, ਸਾਡੇ 'ਚ ਚੱਲਦਾ ਨਹੀਂ। ਜਦੋਂ ਅਸੀਂ ਇਹ ਦੇਖਦੇ ਹਾਂ ਕਿ ਜੇਕਰ ਉੱਥੋਂ ਭਾਈ ਜੈਤਾ ਜੀ ਆਲਰੇਡੀ ਇਸ ਤਰੀਕੇ ਦੇ ਨਾਲ ਆਪਣਾ ਸੀਸ ਆਪਣੇ ਪਿਤਾ ਦਾ ਰੱਖ ਕੇ ਆ ਚੁੱਕੇ ਉੱਥੇ ਕਿਸੇ ਦੇ ਕੋਲੇ,
ਹਾਂਜੀ।
ਤੇ ਫਿਰ ਉਹ ਦੁਬਾਰੇ ਕਿਸੇ ਨੂੰ ਕਿਉਂ ਭੇਜੂਗਾ ਇਹਨਾਂ ਦੇ ਪਿੱਛੇ? ਉਹ ਤਾਂ ਕਹੂਗਾ ਸੀਸ ਪਿਆ ਹੈ ਮੇਰੇ ਕੋਲੇ।
ਹਾਂ, ਉਹ ਤੇ ਲੋੜ ਕੀ ਹੈ ਫਿਰ ਉੱਥੇ ਤਾਂ? ਬਿਲਕੁਲ।
ਫਿਰ ਉਹਨੂੰ ਲੋੜ ਕੀ ਸੀ ਆ ਭੇਜਣ ਦੀ ਫੌਜ, ਜਾਂ ਕਹਿ ਲਓ ਵੀ ਜੋ ਵੀ ਸੀ, ਸਿਪਾਹੀ ਸੀ। ਬਿਲਕੁਲ। ਵੀ ਉਹ ਬੰਦੇ ਭੇਜਣ ਦੀ ਲੋੜ ਕੀ ਪੈ ਗਈ ਸੀ? ਅੱਛਾ, ਜੇ ਲੋੜ ਪੈ ਗਈ ਸੀ ਤਾਂ ਫਿਰ ਇਹ ਦੇਖੋ ਤੁਸੀਂ, ਜਦੋਂ ਉੱਥੇ ਘਟਨਾ ਵਾਪਰਦੀ ਹੈ ਵੀ ਇਹ ਭਾਈ ਜੈਤਾ ਨੂੰ, ਇਹ ਜੈਤਾ ਜੀ ਨੂੰ ਇਹ ਕਿਵੇਂ ਪਤਾ ਲੱਗ ਜਾਂਦਾ ਇਮੀਡੀਏਟਲੀ ਕਿ ਮੇਰੇ ਪਿੱਛੇ ਤਾਂ ਹੁਣ ਇਹ ਪੁਲਿਸ ਪੈ ਗਈ ਹੈ ਤੇ ਉਹਨਾਂ ਦਾ ਇਰਾਦਾ ਇਹ ਹੈ ਕਿ ਗੁਰੂ ਸਾਹਿਬ ਦਾ ਸੀਸ ਅਸੀਂ ਅੱਗੇ ਜਾਣ ਨਹੀਂ ਦੇਣਾ। ਹਾਂਜੀ। ਤੇ ਇਸ ਕਰਕੇ ਮੈਂ ਤਾਂ ਇੱਥੋਂ ਭੱਜਣ ਦੀ ਕੋਸ਼ਿਸ਼ ਵਿੱਚ ਹਾਂ। ਤੇ ਫਿਰ ਉਹ ਫਿਰ ਇਮੀਡੀਏਟਲੀ ਇਹ ਕਿਵੇਂ ਕਹਿ ਦਿੰਦੇ ਆ ਕਿ ਇੱਕ ਪਹਿਲਾਂ ਦਾ ਜਿਹੜਾ ਕੱਟਿਆ ਹੋਇਆ ਸੀਸ ਹੈਗਾ ਹੈ, ਉਹਦੇ ਮੁਕਾਬਲੇ ਦੇ ਵਿੱਚ ਅਸੀਂ ਇੱਕ ਹੋਰ ਨਵਾਂ ਸੀਸ ਭਾਈ ਦਈਆ ਦਾ ਕੱਟ ਕੇ ਉਹਨੂੰ ਦਿਖਾ ਦਈਏ, ਵੀ ਕੀ ਇਹ ਤਰਕ ਤੇ ਤੱਥਾਂ ਤੇ ਆਧਾਰਿਤ ਗੱਲ ਹੈਗੀ ਹੈ?
ਬਿਲਕੁਲ।
ਸਿੱਖ ਧਰਮ ਤਾਂ ਸਾਡਾ ਤੱਥਾਂ ਤੇ ਤਰਕ ਤੇ ਆਧਾਰਿਤ ਹੈ ਤੇ ਮੈਥੋਲੋਜੀ ਨੂੰ ਬਿਲਕੁਲ ਹੀ ਨਕਾਰਦਾ ਹੈ। ਹਾਂਜੀ। ਜਿਵੇਂ ਕਿ ਤੁਸੀਂ ਪਹਿਲਾਂ ਵੀ ਦੇਖਿਆ ਹੋਣਾ, ਇਹ ਕਈ ਵਾਰੀ ਏਦਾਂ ਦੀਆਂ ਵੀ ਐਸ ਤੱਕ ਵੀ ਅਸੀਂ ਚਲੇ ਜਾਂਦੇ ਹਾਂ, ਸਾਡੇ ਕਈ ਸਿੱਖ, ਕਿ ਸਿੱਖ ਧਰਮ ਬਿਲਕੁਲ ਹੀ ਨਵੀਨ ਹੈ, ਹਾਂਜੀ, ਆਧੁਨਿਕ ਹੈ।
ਆਧੁਨਿਕ ਹੈ, ਨਿਵੇਕਲਾ।
ਨਿਵੇਕਲਾ ਹੈ। ਬਿਲਕੁਲ। ਤੇ ਹਾਂਜੀ, ਸਾਇੰਟੀਫਿਕ ਹੈ। ਤੇ ਉਸ ਤੋਂ ਬਾਅਦ ਕਦੇ ਕਦੇ ਇੱਥੇ ਤੱਕ ਵੀ ਚਲੀ ਜਾਂਦੀ ਇੱਕ ਸਾਡੀ ਵਿਚਾਰਧਾਰਾ, ਜਿਹੜੇ ਕਹਿੰਦੇ ਆ ਕਿ ਇਹ ਤਾਂ ਜੀ ਬਿਲਕੁਲ ਹੀ ਜਿਹੜਾ ਆਪਣੀ ਇਹ ਹੈਗੀ ਹੈ ਆਪਣੀ ਰੂਸ ਦੀ ਸੋਸ਼ਲਿਜ਼ਮ ਵਗੈਰਾ ਜਿਹੜੀ ਚੱਲਦੀ ਹੈ, ਵੀ ਉਸ ਦੇ ਨਾਲ ਵੀ ਤੁਲਨਾ ਕਰਨ ਲੱਗ ਜਾਂਦੇ ਆ ਕਈ ਵਾਰ।
ਹਾਂਜੀ, ਹਾਂਜੀ। ਬਿਲਕੁਲ, ਬਿਲਕੁਲ, ਹਾਂਜੀ।
ਹਾਂ, ਸੋ ਇਹ ਮੁਕਾਬਲਾ ਜਦੋਂ ਅਸੀਂ ਇੱਕ ਪਾਸੇ ਤਾਂ ਇਸ ਹੱਦ ਤੱਕ ਦੇਖਦੇ ਹਾਂ, ਦੂਜੇ ਪਾਸੇ ਟੋਟਲੀ ਮਿਥਿਹਾਸ ਨਾਲ ਜੋੜਦੇ ਹਾਂ।
ਨਾਲ ਜੋੜਦੇ ਹਾਂ, ਬਿਲਕੁਲ।
ਹਾਂਜੀ, ਫਿਰ ਇਸ ਕਰਕੇ ਸਾਡੀਆਂ ਇਹ ਪਰੰਪਰਾਵਾਂ ਏ ਜਿਹੜੀਆਂ ਅੱਜ ਤੱਕ ਦੀਆਂ, ਇਹ ਇਹੋ ਜਿਹੀਆਂ ਚੀਜ਼ਾਂ ਨੂੰ ਪ੍ਰਵਾਨ ਨਹੀਂ ਕਰਦੀਆਂ, ਕਦੇ ਵੀ ਕੋਈ ਕਰੇ। ਬਿਲਕੁਲ। ਤੇ ਸਾਡਾ ਤਖਤ ਵੀ ਇਸੇ ਤਰੀਕੇ, ਅਕਾਲ ਤਖਤ ਵੀ ਸਾਡੇ ਕੋਲੇ ਹੈਗਾ ਹੈ, ਜੋ ਹੋਰਾਂ ਧਰਮਾਂ ਕੋਲੇ ਇਹ ਚੀਜ਼ ਨਹੀਂ ਹੈਗੀ।
ਬਿਲਕੁਲ।
ਹਾਂ, ਸੋ ਅਕਾਲ ਤਖਤ ਵੀ ਇਸ ਚੀਜ਼ ਨੂੰ ਰਿਜੈਕਟ ਕਰ ਦਿੰਦਾ ਹੈ। ਪਰੰਤੂ ਹੁਣ ਅਫਸੋਸ ਇਸ ਗੱਲ ਦਾ ਹੈ ਸਾਡਾ ਕਿ ਸਾਡੇ, ਜਿਵੇਂ ਕਿ ਮੀਰੀ ਨੂੰ ਇਫੈਕਟ ਪਾ ਦਿੱਤਾ ਗਿਆ ਹੈ, ਮੀਰੀ ਨੂੰ। ਐਸੇ ਤਰੀਕੇ ਮੀਰੀ ਨੂੰ ਰੋਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਇਸੇ ਤਰੀਕੇ ਫਿਰ ਸਾਡੀ ਜਿਹੜੀ ਪੀਰੀ ਸੀ, ਉਹਦੀ SGPC ਵੀ ਹੈਗੀ ਹੈ ਸਾਡੀ। ਹਾਂਜੀ। ਉਹਨੂੰ ਵੀ ਕਈ ਸੰਸਥਾਵਾਂ ਇਸ ਪਾਸੇ ਤੁਰੀਆਂ ਹੋਈਆਂ ਕਿ ਇਹਨੂੰ ਰੋਲ ਦਿਓ।
ਰੋਲ ਦਿਓ, ਬਿਲਕੁਲ।
ਇਹਨਾਂ ਦੀਆਂ ਇਲੈਕਸ਼ਨਾਂ ਕਰਵਾ ਦਿਓ ਜਾਂ ਇਹਨਾਂ ਨੂੰ ਬਹਾਨੇ ਬਣਾ ਲਓ ਕਿ ਇਹ ਤਾਂ ਜੀ 5 ਸਾਲ ਪੁਰਾਣੀ, ਇਹ ਤਾਂ ਜੀ 10 ਸਾਲ ਪੁਰਾਣੀ।
ਤੇ ਇਹਨੂੰ ਰੋਲ ਦਿਓ, ਫਿਰ ਉਸ ਤੋਂ ਬਾਅਦ ਇਹਨਾਂ ਦੇ ਕੋਲੇ ਜਥੇਦਾਰ ਨਾ ਹੋਵੇ, ਇਹਨਾਂ ਦੇ ਕੋਲੇ ਤਖਤ ਨਾ ਹੋਵਣ।
ਤਖਤ ਨਾ ਹੋਣ, ਬਿਲਕੁਲ, ਹਾਂਜੀ।
ਤੇ ਜੇ ਤੁਸੀਂ ਔਲਖ ਸਾਹਿਬ ਥੋੜ੍ਹਾ ਜਿਹਾ ਅੱਗੇ ਮੈਨੂੰ ਗੱਲ ਕਰਨ ਦਾ
ਹਾਂ, ਨਹੀਂ ਜੀ, ਕੰਟੀਨਿਊ ਕਰੋ ਤੁਸੀਂ, ਹਾਂਜੀ। ਹਾਂ।
ਆਗਿਆ ਦਓ ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਸਾਡੇ ਬਾਹਰਲੇ ਤਖਤ ਸੀ,
ਹਾਂਜੀ।
ਉਹ ਗਏ, ਕਿੱਥੇ ਗਏ ਆ ਉਹ?
ਬਿਲਕੁਲ।
ਕੀ ਮੀਰੀ ਪੀਰੀ ਨਾਲ ਜੁੜੇ ਹੋਏ ਸਾਡੀ ਨਾਲ?
ਬਿਲਕੁਲ ਨਹੀਂ।
ਫੇਰ ਜੁੜੇ ਹੋਏ ਨਹੀਂ ਨਾ, ਤੋੜ ਤੇ ਉਹ ਹੋਰ ਕਿਸੇ ਮੀਰੀ ਨਾਲ ਜੁੜ ਗਏ ਆ।
ਬਿਲਕੁਲ, ਹਾਂਜੀ।
ਤੇ ਇਸੇ ਤਰੀਕੇ, ਹਾਂਜੀ, ਤੇ ਇਹ ਸਾਡੇ ਤਿੰਨ ਤਖਤ ਬਾਹਰਲੇ ਤੋੜ ਦਿੱਤੇ ਗਏ ਆ।
ਦੋ ਤਖਤ ਨੇ ਤੇ ਇੱਕ ਦਿੱਲੀ ਕਮੇਟੀ ਆ, ਉਹ ਵੀ ਤਖਤ ਦੇ ਬਰਾਬਰ ਹੀ ਇੱਕ ਹਿਸਾਬ ਦੀ ਦਿੱਲੀ ਕਮੇਟੀ।
ਹਾਂਜੀ, ਦੇਖ ਲਓ, ਸਾਡੇ ਇਹ ਤਿੰਨ ਮੀਰੀਆਂ ਸਾਡੇ ਕੋਲੋਂ ਇਹ ਤੋੜ ਕੇ ਹੋਰ ਮੀਰੀ ਦੇ ਨਾਲ ਜੋੜ ਦਿੱਤੀਆਂ ਗਈਆਂ।
ਬਿਲਕੁਲ।
ਤੇ ਇਸ ਤੋਂ
ਅੱਧੀ ਕੁ ਹਰਿਆਣੇ ਵਾਲੀ ਵੀ ਹੈ ਜੀ, ਇਹ ਮਸਲਾ ਹਰਿਆਣੇ ਵਾਲਿਆਂ ਦਾ ਹੀ ਆ। ਹਰਿਆਣੇ ਵਾਲੇ ਲੋਕਾਂ ਵਾ, ਉਹਨਾਂ ਨੇ ਇਹ ਸ਼ੁਰੂ ਕਰ ਲਿੱਤਾ ਹੀ ਆ, ਉਹ ਵਾਲਾ ਮਸਲਾ ਉਹਨਾਂ ਤੋਂ ਸ਼ੁਰੂ ਕਰਾ ਰਹੇ ਆ ਹੁਣ ਹਰਿਆਣਾ ਕਮੇਟੀ ਤੋਂ।
ਨਹੀਂ, ਮੈਨੂੰ ਇਸ ਦੇ ਬਾਰੇ ਤਾਂ ਬਹੁਤਾ ਗਿਆਨ ਨਹੀਂ, ਪਰ ਜਿੰਨਾ ਕੁ ਮੈਨੂੰ ਇਹਦੇ ਬਾਰੇ ਗਿਆਨ ਹੈ, ਮੈਂ ਉੱਥੋਂ ਦੇ ਪ੍ਰਧਾਨ ਸਾਹਿਬ ਨੂੰ ਵੀ ਮਿਲਿਆ ਸੀ, ਝਿੰਡਾ ਸਾਹਿਬ ਨੂੰ ਮਿਲਿਆ ਸੀ।
ਹਾਂਜੀ।
ਤੇ ਉਦੋਂ ਫਿਰ ਮੈਂ ਇਸੇ ਦੇ ਸਬੰਧ 'ਚ ਗੱਲ ਕੀਤੀ ਸੀ, ਕਿਉਂਕਿ ਭਾਈ ਜੈਤਾ ਨੂੰ ਸਾਰਾ ਕ੍ਰੈਡਿਟ ਦੇ ਰਹੇ ਆ ਨਾ ਜਦੋਂ, ਵੀ ਉਹਦੇ 'ਚ ਕੁਛ ਸਮਾਜਿਕ ਤਾਣੇ ਬਾਣੇ ਦੀ ਗੱਲ ਦੇਖ ਲਓ ਤੁਸੀਂ, ਵੀ ਉਹਦੇ ਕਰਕੇ ਦੋਵਾਂ ਦਾ ਇਹ ਜੋ ਸੀ ਨਾ ਸਮਾਨ ਸਨਮਾਨ ਸੀ, ਉਹ ਕੱਲੇ ਜੈਤਾ ਨੂੰ ਹੀ ਦਿੱਤਾ ਜਾ ਰਿਹਾ ਹੈ ਹੁਣ।
ਹਾਂਜੀ।
ਸੋ ਉਸ ਮਸਲੇ 'ਚ ਫਿਰ ਮੈਂ ਝਿੰਡਾ ਸਾਹਿਬ ਨੂੰ ਮਿਲਿਆ ਸੀ, ਉਹਨਾਂ ਨੂੰ ਆਪਣਾ ਪੱਖ ਦੱਸਿਆ ਸੀ ਸਾਰਾ ਕਿ ਇਹ ਫੈਕਟ ਹੈ।
ਠੀਕ ਹੈ ਜੀ।
ਤੇ ਉਹਨਾਂ ਨੇ ਇਸ ਤੇ ਕਮੇਟੀ ਬਣਾ ਕੇ ਨਾ ਆਪਣੇ ਵੱਲੋਂ,
ਹਾਂਜੀ।
ਹਰਿਆਣੇ ਦੇ ਮੁੱਖ ਮੰਤਰੀ ਨੂੰ ਅੰਗਰੇਜ਼ੀ 'ਚ ਲੈਟਰ ਵੀ ਲਿਖਤਾ ਸੀ, ਜਿਹਦੀ ਕਾਪੀ ਮੇਰੇ ਕੋਲੇ ਹੁਣ ਵੀ ਪਈ ਹੈ।
ਹਾਂਜੀ।
ਜੇ ਤੁਸੀਂ ਕਹੋ ਤਾਂ ਮੈਂ ਤੁਹਾਨੂੰ ਭੇਜ ਵੀ ਸਕਦਾ ਉਹ।
ਠੀਕ ਹੈ ਜੀ।
ਕਿ ਉਹਨਾਂ ਨੇ ਇਹ ਕਿਹਾ ਸੀ ਕਿ ਇਹ ਫੈਕਟ ਦੇ ਅਨੁਸਾਰ ਇਹ ਤਿੰਨ ਗੁਰਸਿੱਖ ਸੀਸ ਲੈ ਕੇ ਆਏ ਸੀ।
ਠੀਕ ਹੈ ਜੀ।
ਤੇ ਇਹਨਾਂ ਨੂੰ ਬਣਦਾ ਮਾਨ ਸਨਮਾਨ ਦਿੱਤਾ ਜਾਵੇ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਮੇਰੀ ਉਹਨਾਂ ਦੇ ਨਾਲ ਕੋਈ ਗੱਲਬਾਤ ਨਹੀਂ ਹੋਈ। ਹੋ ਸਕਦਾ ਇਹ ਗੱਲ ਵੈਸੇ ਕਿਸੇ ਨੇ ਫੈਲਾ ਦਿੱਤੀ ਹੋਵੇ। ਤੇ
ਉਹਦੇ ਵਿੱਚ ਇਸ ਤਰ੍ਹਾਂ ਜੀ, ਮੇਰੇ ਕੋਲ ਸਾਹਮਣੇ ਵੀਡੀਓ ਆਈ ਸੀਗੀ ਕੱਲ੍ਹ, ਜੇ ਤਾਂ ਮੈਂ ਤੁਹਾਡੇ ਤੱਕ ਪਹੁੰਚ ਕੀਤੀ, ਆਪਾਂ ਇਸ ਬਾਰੇ ਸਪਸ਼ਟੀਕਰਨ, ਗੱਲ ਹੋਰ ਸਪਸ਼ਟ ਕਰਨ ਵਾਸਤੇ। ਉਹਦੇ ਵਿੱਚ ਤਾਂ ਉਹ ਇੱਕ ਮਸਲਾ ਇਹ ਹੈ ਜੀ, ਕਿਸੇ ਵੀ ਸਿੱਖ ਨੂੰ ਜਦੋਂ ਕੋਈ ਇਹੋ ਜਿਹੀ ਅਣਹੋਣੀ ਜਾਂ ਪਹਿਲਾਂ ਪ੍ਰਚਲਿਤ ਗੱਲ ਪਤਾ ਲੱਗਦੀ ਹੈ ਨਾ ਜੀ, ਉਹ ਉਸ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਕਮੇਟੀ ਤੱਕ ਪਹੁੰਚਾ ਕੇ ਉਹਦਾ ਕੋਈ ਨਿਰਣਾ ਹੱਲ ਕਰਾਉਣ ਦੀ, ਸਪਸ਼ਟੀਕਰਨ ਦਿਵਾਉਣ ਦੀ ਗੱਲ ਕਰਨ ਦੀ ਬਜਾਏ ਉਹ ਪੈਂਦੀ ਸੱਟੇ ਹੀ ਬਸ ਇਸੇ ਕਰਦੇ ਵੀ ਸਾਰੀ ਸ਼੍ਰੋਮਣੀ ਕਮੇਟੀ ਕੀ ਕਰਦੀ ਆ, ਸਾਡੇ ਤਖਤ ਕੀ ਕਰਦੇ ਆ, ਇਹ ਸੁੱਤੇ ਪਏ ਨੇ, ਮਤਲਬ ਇਹੋ ਜਿਹੀਆਂ ਗੱਲਾਂ ਕਰਨ ਲੱਗ ਪੈਂਦੇ ਨੇ। ਜੇ ਤੁਹਾਨੂੰ ਕੋਈ ਪਤਾ ਲੱਗੀ ਆ ਜਿਹੜੀ ਗੱਲ ਜਿਹੜੀ ਪ੍ਰਚਲਿਤ ਨਹੀਂ ਗੀ ਜਾਂ ਸਪਸ਼ਟੀਕਰਨ ਤੁਹਾਨੂੰ ਨਹੀਂ ਗਾ, ਤੁਸੀਂ ਇਸ ਚੀਜ਼ ਨੂੰ ਉੱਥੇ ਪਹੁੰਚਾਓ।
ਗੱਲ ਤੇ ਇਹ ਬਣਦੀ ਨਾ, ਉਹਦਾ ਫਿਰ ਆਪਾਂ ਸਪਸ਼ਟੀਕਰਨ ਦਿੱਤਾ ਜਾਵੇ। ਜਿਵੇਂ ਤੁਸੀਂ ਕਿਹਾ ਵੀ ਇੱਕ ਮਸਲਾ ਹੱਲ ਆਪਾਂ 1675 ਤੋਂ 1975 ਵਾਲਾ ਕਰ ਲਿਆ ਸੀਗਾ, ਉਹੋ ਜਿਹੀ ਖੋਜ ਕਰਕੇ ਸ਼੍ਰੋਮਣੀ ਕਮੇਟੀ ਕੋਲ ਬਹੁਤ ਬਜਟ ਆ, ਖੋਜ ਦਾ ਬਜਟ ਆ, ਉਹ ਇਸ ਪ੍ਰਬੰਧ ਕਰ ਸਕਦੀ ਆ, ਉਹ ਤੇ ਖੋਜ ਕਰਾ ਕੇ ਤੇ ਉਸਦਾ ਹੱਲ ਕਰਾ ਸਕਦੀ ਆ। ਪਰ ਅਸੀਂ ਪੈਂਦੀ ਸੱਟੇ ਜੇ ਕਿ ਸਿੱਖ ਨੂੰ, ਜਿਹੜੀ ਮੈਂ ਕੱਲ੍ਹ ਵੀਡੀਓ ਵੇਖੀ ਸੀ, ਉਹ ਗੱਲ ਇਸ ਤੇ ਕਰੀ ਜਾ ਰਿਹਾ ਸੀ, ਬਸ ਜੀ ਸਾਡੀ ਕਮੇਟੀ ਸੁੱਤੀ ਆ, ਸਾਡੇ ਤਖਤ ਸੁੱਤੇ ਆ, ਸਾਡੇ ਜਥੇਦਾਰ ਸੁੱਤੇ, ਬਸ ਇਹੀ ਗੱਲਾਂ ਕਰੀ ਜਾਂਦੇ ਨੇ ਲੋਕ। ਮੈਨੂੰ ਇਸ ਗੱਲ ਤੋਂ ਫਿਰ ਥੋੜ੍ਹਾ ਬਹੁਤ ਬੁਰਾ ਫੀਲ ਹੋ ਰਿਹਾ ਸੀ। ਮੈਂ ਤਾਂ ਸਪਸ਼ਟੀਕਰਨ ਲੈਣ ਦੀ ਕੋਸ਼ਿਸ਼ ਕਰ ਰਿਹਾ ਸੀ ਵੀ ਆਪਾਂ ਇਹਦਾ ਕੋਈ, ਜਿਵੇਂ ਤੁਸੀਂ ਦੱਸ ਰਹੇ ਜੇ ਵੀ ਇਹ ਹੁਣ ਵੇਖੋ ਦੋਵੇਂ ਕੰਟਰਾਡਿਕਟਰੀ ਗੱਲਾਂ ਹੋ ਗਈਆਂ। ਜੇ ਉਸ ਨੂੰ ਮੰਨ ਦਈਏ ਕਿ ਇਹ ਮੰਨ ਦਈਏ, ਦੋਵੇਂ ਗੱਲਾਂ ਉਹ ਨੇ ਜਿਹੜੀਆਂ ਸ਼੍ਰੋਮਣੀ ਕਮੇਟੀ ਵੱਲੋਂ ਪ੍ਰਵਾਨਿਤ ਨਹੀਂ ਗਈਆਂ ਦੋਵੇਂ ਹੀ। ਤੇ ਇੱਕ ਵਾਸਤੇ ਤਾਂ ਹੱਲ ਹੋ ਚੁੱਕਾ ਵਾ, ਆਹ ਦੂਸਰੀ ਹੁਣ ਨਵੀਂ ਆ। ਜੇ ਆਪਾਂ ਇਹ ਤੇ ਖੋਜਬੀਨ ਕੀਤੀ ਜਾਵੇ, ਤੇ ਸ਼੍ਰੋਮਣੀ ਕਮੇਟੀ ਇਹ ਤਾਂ ਨੈਚੁਰਲੀ ਆ ਵੀ ਜ਼ਰੂਰ ਕਰੇਗੀ, ਤਾਂ ਫਿਰ ਉਹ ਇਸ ਦਾ ਵੀ ਹੱਲ, ਜੇ ਉਸ ਦਾ ਹੱਲ ਨਿਕਲ ਆਇਆ, ਇਸ ਦਾ ਵੀ ਹੱਲ ਨਿਕਲ ਆਏਗਾ। ਬਾਕੀ ਤੁਸੀਂ ਆਪਣੀ ਗੱਲ ਪੂਰੀ ਕਰ ਸਕਦੇ ਹੋ, ਅੱਗੇ ਦੱਸੋ ਜੀ। ਹਾਂਜੀ।
ਹਾਂ ਜੀ, ਤੁਸੀਂ ਬਿਲਕੁਲ ਹੀ ਉੱਥੇ ਹੀ ਪਹੁੰਚ ਗਏ ਜਿੱਥੇ ਕਿ ਮੈਂ ਪਹੁੰਚਣਾ ਸੀ। ਤੁਸੀਂ ਗੱਲ ਪਕੜ ਲਈ ਹੈ ਇਹ ਕਿ ਇਹ ਕਿਸੇ ਤਰੀਕੇ ਦੇ ਨਾਲ ਨਾ ਅਲੱਗ ਤਰੀਕੇ ਦੇ ਨਾਲ ਪੇਸ਼ਕਾਰੀ ਕੀਤੀ ਗਈ ਹੈ ਇਸ ਘਟਨਾ ਦੀ।
ਹਾਂਜੀ।
ਆਹ ਜਿਹੜੀ ਘਟਨਾ ਨੂੰ ਇਹਨਾਂ ਨੇ ਪੇਸ਼ ਕੀਤਾ ਹੈ ਨਾ, ਇਹ ਨਾਦ ਟੀਵੀ ਵਾਲਿਆਂ ਨੇ ਕੀਤਾ ਹੈ।
ਹਾਂਜੀ, ਹਾਂ, ਸਿੱਖ ਨਾਦ ਵਾਲਾ, ਹਾਂਜੀ।
ਫਿਰ ਸਿੱਖ ਨਾਦ ਵਾਲਿਆਂ ਦੇ ਤਾਂ ਪਹਿਲਾਂ ਵੀ ਤੁਸੀਂ ਦੇਖ ਲਓ ਤਾਂ ਇਦਾਂ ਦੇ ਹੀ ਕੰਮ ਕਰਦੇ ਆ। ਤੁਸੀਂ ਦੇਖ ਲਓ ਨਾ ਉਹੀ ਚੀਜ਼। ਉਸ ਤੋਂ ਇਲਾਵਾ ਜਿਹੜੀ ਫਿਰ ਉਹਨਾਂ ਨੇ ਉਹਦੇ ਚ ਵੀਡੀਓ ਪਾਈਆਂ, ਸਕਰੀਨਸ਼ਾਟ ਪਾਏ ਹੋਏ ਆ।
ਹਾਂਜੀ, ਹਾਂ।
ਸਕਰੀਨਸ਼ਾਟ ਤੇ ਤੁਸੀਂ ਡੇਟ ਦੇਖੋ, ਇਹ ਪੁਰਾਣੀ ਹੈ, ਅੱਜ ਦੀ ਨਹੀਂ ਹੈਗੀ ਇਹ ਮੀਟਿੰਗ।
ਅੱਛਾ।
ਇਹ ਸੈਣੀ ਸਾਹਿਬ ਨਾਲ ਉਦੋਂ ਦੀ ਨਹੀਂ ਹੈ, ਇਹ ਪੁਰਾਣੀ ਕੋਈ ਮੀਟਿੰਗ ਹੈ, ਇਹ ਕਿਸੇ ਕੰਮ ਵਾਸਤੇ ਉੱਥੇ ਗਏ ਸੀ।
ਅੱਛਾ ਜੀ, ਦੇਖੋ ਵੇਖਿਆ ਨਾ, ਇਹਦੇ ਵਿੱਚ ਜਿਹੜੀ ਹੁਣ ਸ਼ਰਾਰਤ ਹੁੰਦੀ ਆ ਉਹਨੂੰ, ਜਿਵੇਂ ਤੁਹਾਨੂੰ ਤਾਂ ਪਤਾ ਉਸ ਬਾਰੇ, ਤੁਸੀਂ, ਹਾਂਜੀ। ਹੁਣ ਜਿਹੜਾ ਦੇਖਣ ਵਾਲੇ ਨੇ, ਹਰ ਕੋਈ ਟੀਵੀ ਦੇ ਵਿੱਚ ਡੇਟਸ ਤਾਂ ਵੇਖ ਨਹੀਂ ਸਕਦਾ ਵੀ ਜਾਂ ਉਹ ਪਤਾ ਨਹੀਂ ਕਰ ਸਕਦਾ ਵੀ ਕਿਹੜੇ ਵੇਲੇ ਦੀ ਗੱਲ ਆ। ਉਹਨਾਂ ਨੇ ਇਸ ਤਰ੍ਹਾਂ ਘੁਮਾਤੀ ਵੀ ਨਹੀਂ ਵੀ ਇਹ ਇਸ ਮੁੱਦੇ ਤੇ ਗੱਲਬਾਤ ਹੋ ਰਹੀ ਹੈ।
ਹਾਂ, ਉਹਨਾਂ ਨੇ ਇਹਨੂੰ ਕਰਤਾ, ਫਿਰ ਉਹਦੇ ਨਾਲ ਹੀ ਇੱਕ ਤਾਂ ਇਹ ਇੰਪ੍ਰੈਸ਼ਨ ਗਿਆ ਕਿ SGPC ਕੁਝ ਕਰ ਨਹੀਂ ਰਹੀ।
ਕਰ ਨਹੀਂ ਰਹੀ, ਬਿਲਕੁਲ।
ਦੂਜਾ ਇਹ ਇੰਪ੍ਰੈਸ਼ਨ ਦੇਤਾ ਉਹਨੇ ਕਿ ਜਿਹੜੀ ਮੌਜੂਦਾ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਹਾਂਜੀ, ਉਹ ਵੀ ਗਲਤ ਕੰਮ ਕਰ ਰਹੀ ਹੈ। ਜਦੋਂ ਕਿ ਮੈਂ ਉਹਨਾਂ ਦੇ ਨਾਲ ਗੱਲ ਕਰਕੇ ਆਇਆ, ਮੈਨੂੰ ਤਾਂ ਲੱਗਾ ਨਹੀਂ ਉਹਨਾਂ ਨੇ ਕੋਈ ਇਹੋ ਜਿਹੀ ਗੱਲ ਕੀਤੀ ਹੋਵੇ। ਮੈਨੂੰ ਤਾਂ ਚੰਗਾ ਲੱਗਾ ਹੈ ਇਹਨਾਂ ਦਾ ਵਰਤਾਓ ਹੁਣ ਤੱਕ ਦਾ। ਤੇ ਉਹਨਾਂ ਨੇ ਤੇ ਆਪ ਲਿਖ ਕੇ ਦਿੱਤਾ ਹੋਇਆ ਉਹਨਾਂ ਨੂੰ, ਆਪਣੇ ਸੈਣੀ ਸਾਹਿਬ ਨੂੰ ਲੈਟਰ ਲਿਖ ਕੇ ਦਿੱਤਾ ਹੋਇਆ। ਹਾਂਜੀ। ਜਿਨ੍ਹਾਂ ਨੇ ਲੈਟਰ ਲਿਖ ਕੇ ਦਿੱਤਾ ਹੋਵੇ ਕਿ ਸਾਨੂੰ ਇੱਕ ਦੇ ਨਾਲ ਤਿੰਨਾਂ ਨੂੰ ਹੋਰਾਂ ਨੂੰ ਜੋੜ ਦੇਣਾ ਚਾਹੀਦਾ ਹੈ, ਤਿੰਨ ਸਿੱਖ, ਦੋ ਸਿੱਖਾਂ ਨੂੰ ਹੋਰਾਂ ਨੂੰ ਜੋੜ ਦੇਣਾ ਚਾਹੀਦਾ ਹੈ। ਉਹ ਇਹ ਕਿਵੇਂ ਕਹਿ ਦੇਣਗੇ ਕਿ ਅੱਜ ਇੱਕ ਚੌਥੇ ਨੂੰ ਵੀ ਜੋੜ ਦਿਓ?
ਬਿਲਕੁਲ, ਉਹੀ ਤਾਂ ਗੱਲ ਆ, ਹਾਂਜੀ।
ਸੋ ਇਸ ਕਰਕੇ ਮੈਨੂੰ ਤਾਂ ਲੱਗਦਾ ਇਹ ਝੂਠ।
ਚਲੋ ਕੁਛ ਵੀ ਹੋਵੇ ਜੀ, ਇਹ ਤੇ ਖੋਜ ਹੋਣੀ ਚਾਹੀਦੀ ਆ, ਵਿਚਾਰ ਹੋਣੀ ਚਾਹੀਦੀ, ਚਰਚਾ ਹੋਣੀ ਚਾਹੀਦੀ ਆ। ਇਹਦਾ ਮਤਲਬ, ਪਰ ਇਹ ਆਪਾਂ ਕਹਿ ਦਈਏ ਵੀ ਸ਼੍ਰੋਮਣੀ ਕਮੇਟੀ ਸੁੱਤੀ ਪਈ ਹੈ ਜੀ, ਅਕਾਲ ਤਖਤ ਸਾਹਿਬ ਸੁੱਤਾ ਪਿਆ ਜੀ, ਜਥੇਦਾਰ ਸੁੱਤੇ ਪਏ ਨੇ, ਇਹ ਗੱਲ ਮਾੜੀ ਆ। ਜੇ ਕੋਈ ਨਵੀਂ ਗੱਲ ਸਾਹਮਣੇ ਆਈ ਆ, ਉਹਤੇ ਚਰਚਾ ਸ਼ੁਰੂ ਹੋਈ ਆ, ਉਹ ਤੇ ਫਿਰ ਉਹਦਾ ਨਿਰਣਾ ਹੋਊਗਾ ਆਪੇ, ਉਹਦੇ ਖੋਜਬੀਨ ਕਰਨੀ ਪਊਗੀ, ਕਰਾਉਣਗੇ, ਵਿਦਵਾਨ ਲੋਕ ਬੈਠੇ ਨੇ, ਆਪੇ ਸਮੇਟਣਗੇ ਇਸ ਸਿਲਸਿਲੇ ਨੂੰ, ਹਨਾ। ਪਰ ਆਪਾਂ ਸਿੱਧਾ ਕਹਿਣ ਲੱਗ ਪਈਏ, ਇਹ ਗੱਲ ਜਿਹੜੀ ਜਚਦੀ ਨਹੀਂ ਗੀ। ਹਾਂਜੀ।
ਨਹੀਂ, ਇਹ ਤਾਂ ਔਲਖ ਸਾਹਿਬ ਇਸ ਤਰ੍ਹਾਂ ਹੈ ਕਿ ਹੋ ਸਕਦਾ ਉਹਨਾਂ ਦਾ ਅਭਿਆਸ ਨਾ ਹੋਵੇ, ਉਹਨਾਂ ਨੇ ਕਿਸੇ ਸਰਕਾਰੀ ਅਦਾਰੇ 'ਚ ਕੰਮ ਨਾ ਕੀਤਾ ਹੋਵੇ। ਹੁਣ ਮੈਂ ਤਾਂ ਸਰਕਾਰੀ ਜੌਬ ਕੀਤੀ ਹੋਈ ਹੈ ਨਾ, ਮੈਨੂੰ ਤਾਂ ਪਤਾ ਹੈ ਕਿ ਇਹ ਸਰਕਾਰੀ ਮਹਿਕਮੇ ਜਾਂ ਇਹ ਸਰਕਾਰੀ ਵਰਗੀ SGPC ਵੀ ਤਾਂ ਹੁਣ।
ਬਿਲਕੁਲ, ਇੱਕ ਸਰਕਾਰ ਹੀ ਹੈ ਜੀ, ਹਾਂਜੀ, ਬਿਲਕੁਲ, ਹਾਂ।
ਸਰਕਾਰ ਹੀ ਹੈ, ਉਹੀ ਰੂਲ ਲਾਗੂ ਹੁੰਦੇ ਆ ਨਾ।
ਹਾਂਜੀ, ਬਿਲਕੁਲ।
ਇੱਕਦਮ ਅਸੀਂ ਕੋਈ ਨਾ ਕਿਸੇ ਵਿਰੁੱਧ ਕੋਈ ਕਾਰਵਾਈ ਕਰ ਸਕਦੇ।
ਬਿਲਕੁਲ, ਹਾਂ।
ਪਹਿਲਾਂ ਸਾਨੂੰ ਉਹਨਾਂ ਨੂੰ ਸ਼ੋ ਕਾਜ਼ ਨੋਟਿਸ, ਕੋਈ ਚਿੱਠੀ ਕੱਢਣੀ ਪੈਂਦੀ ਹੈ, ਫਿਰ ਉਹਦਾ ਐਕਸ਼ਨ, ਰੀਐਕਸ਼ਨ, ਫਿਰ ਉਸ ਤੋਂ ਬਾਅਦ ਇਹ ਵੀ ਡਰ ਹੁੰਦਾ ਕਿ ਜੇਕਰ ਅਸੀਂ ਕੋਈ ਕਾਰਵਾਈ ਕਰਤੀ ਤਾਂ ਦੁਬਾਰਾ ਨਾ ਇਹ ਰੀਇਨਸਟੇਟ ਹੋ ਜਾਵੇ, ਹੈ ਨਾ?
ਹਾਂ।
ਸੋ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਫਿਰ ਉਸ ਤੋਂ ਇਲਾਵਾ ਹੋਰ ਵੀ ਕਈ ਡਿਸਕ੍ਰਿਮੀਨੇਸ਼ਨ ਪੱਖ ਤੋਂ ਵੀ ਦੇਖ ਕੇ ਸਾਰੇ ਫੈਸਲੇ ਲਏ ਜਾਂਦੇ ਆ।
ਲਏ ਜਾਂਦੇ, ਬਿਲਕੁਲ।
ਤੇ ਪਰ ਇਹ ਤਾਂ ਏਦਾਂ ਕਹਿ ਦਿੰਦੇ ਆ ਕਿ ਜਿਹੜਾ ਸਾਡਾ ਮੀਰ ਢਾਂਚਾ ਹੈ ਜਾਂ ਕਹਿ ਲਓ ਵੀ ਸਾਡੀ ਅਕਾਲੀ, ਕਹਿ ਲਓ ਵੀ ਅਕਾਲੀ ਸਰਕਾਰ ਹੈ, ਅਕਾਲੀ ਪਾਰਟੀ ਹੈ, ਹੈ ਨਾ? ਅਕਾਲੀ ਦਲ ਪਾਰਟੀ ਹੈ, ਵੀ ਇਹਨਾਂ ਦਾ ਸਿੱਧਾ ਹੀ ਉਹਨਾਂ ਤੇ ਇੰਨਾ ਕੰਟਰੋਲ ਹੈ ਜਿਵੇਂ ਕਿਤੇ ਮਤਲਬ ਬਹੁਤ ਹੀ, ਹੈ ਨਾ, ਪੁਰਾਣੇ ਜ਼ਮਾਨੇ ਦੀ ਗੱਲ ਹੋਵੇ, ਹੈ ਨਾ?
ਹਾਂਜੀ, ਹਾਂਜੀ।
ਸੋ ਇਸ ਕਰਕੇ ਇਹ ਤਾਂ ਕਦੇ ਕਦੇ ਐਗਜ਼ਾਮਪਲ ਵੀ ਇਹੋ ਜਿਹੀ ਦੇ ਦਿੰਦੇ ਹੁੰਦੇ ਆ ਕਿ ਹਰੇਕ ਜਥੇਦਾਰ ਨੂੰ ਅਕਾਲੀ ਫੂਲਾ ਸਿੰਘ ਵਰਗਾ ਬਣ ਜਾਣਾ ਚਾਹੀਦਾ।
ਲੇਕਿਨ ਬਿਲਕੁਲ ਜੀ।
ਕਿਵੇਂ ਬਣ ਜਾਣਗੇ ਅਕਾਲੀ ਫੂਲਾ ਸਿੰਘ ਵਰਗੇ? ਅਕਾਲੀ ਫੂਲਾ ਸਿੰਘ ਤਾਂ ਉਸੇ ਜ਼ਮਾਨੇ 'ਚ ਸੀ ਨਾ।
ਹਾਂ।
ਤੇ ਅਕਾਲੀ ਫੂਲਾ ਸਿੰਘ ਆਪ ਇੱਕ ਪਾਵਰਫੁਲ ਪਰਸਨੈਲਿਟੀ ਸੀ।
ਬਿਲਕੁਲ।
ਮੀਰੀ ਵੀ ਸੀ, ਪੀਰੀ ਵੀ ਸੀ।
ਹਾਂਜੀ।
ਇੱਕ ਚੰਗੇ ਫਾਈਟਰਸ ਜਨਰਲ ਸੀ ਸਾਡੇ ਉਹ।
ਹਾਂਜੀ।
ਉਸ ਟਾਈਪ ਦੀ ਪਰਸਨੈਲਿਟੀ ਸਾਡੇ ਮੌਜੂਦਾ ਜਥੇਦਾਰਾਂ ਕੋਲੇ ਹੈਗੀ ਆ? ਏਦਾਂ ਦੀ ਪਰਸਨੈਲਿਟੀ ਮੈਨੂੰ ਲੱਗਦਾ ਨਾ ਹੀ ਕਿਸੇ ਸਰਕਾਰ ਨੇ ਦੇਣੀ ਹੈ, ਨਾ ਹੀ ਅਸੀਂ ਕਲੇਮ ਕਰ ਸਕਦੇ ਇਹੋ ਜਿਹੀ।
ਹਾਂਜੀ।
ਹਾਂ, ਇੰਨਾ ਕੁ ਹੈ ਅਸੀਂ ਨਿਮਰਤਾ ਦੇ ਨਾਲ ਕੁਛ ਨਾ ਕੁਛ ਕਰ ਸਕਦੇ ਹਾਂ, ਪਰ ਫਿਰ ਵੀ ਲੱਤ ਖਿੱਚਦੇ ਆ ਮੈਨੂੰ ਲੱਗਦਾ ਕੁਛ ਲੋਕ। ਤੇ ਇਹਦੇ 'ਚ ਤਾਂ ਮੈਨੂੰ ਇਹੀ ਲੱਗਦਾ ਹੈ ਕਿ ਕਿਸੇ ਦੀ ਸ਼ਰਾਰਤ ਹੈ।
ਠੀਕ ਹੈ ਜੀ।
ਨਾਦ ਟੀਵੀ ਵਾਲੇ ਪਹਿਲਾਂ ਵੀ ਇਸ ਤਰ੍ਹਾਂ ਕਰਦੇ ਆ, ਮੈਂ ਉਹਨਾਂ ਦੀਆਂ ਕਾਫੀ ਸੁਣਦਾ ਹੁੰਦਾ ਇਹੋ ਜਿਹੀਆਂ ਗੱਲਾਂ।
ਠੀਕ ਹੈ।
ਤੇ ਆਹ ਵੀ ਘਟਨਾ ਜੋ ਹੈ, ਮੈਨੂੰ ਤਾਂ ਲੱਗਦਾ ਟੋਟਲੀ ਇਹ ਐਵੇਂ ਬਣਾਈ ਹੋਈ ਗੱਲ ਹੈ ਇਹਨਾਂ ਦੀ। ਹੋਰ
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਤੁਸੀਂ ਸਪਸ਼ਟੀਕਰਨ ਦਿੱਤਾ। ਬਾਕੀ ਇਸ ਨੂੰ ਆਪਾਂ ਹੋਰ ਚਰਚਾ ਅੱਗੇ ਕਿਸੇ ਫੇਰ ਮੌਕੇ ਤੇ ਇਹਨੂੰ ਅੱਗੇ ਵਧਾਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ। ਵਾਹਿਗੁਰੂ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।